ਅਸੀਂ ਸੰਤ ਅਤਰ ਸਿੰਘ ਜੀ ਬਾਰੇ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਦਾ ਪੁਰਾਣਾ ਇਤਿਹਾਸ ਤੁਹਾਨੂੰ ਦਿਖਾ ਰਹੇ ਹਾਂ ਫੋਟੋਆਂ ਦੇ ਜ਼ਰੀਏ, ਜੋ ਕਿ ਸੰਤ ਅਤਰ ਸਿੰਘ ਜੀ ਮਹਾਰਾਜ ਸਰਦਾਰ ਕਰਮ ਸਿੰਘ, ਮਾਤਾ ਭੋਲੀ ਦੇ ਘਰ ਚੀਮਿਆਂ ਵਿਖੇ ਜਨਮ ਹੋਇਆ। ਉਹ ਆਪਣੀ ਛੋਟੀ ਉਮਰ 'ਚ, ਅੱਠ ਨੌ ਸਾਲ ਦੀ ਉਮਰ 'ਚ ਇਸ ਮਸਤੂਆਣਾ ਸਾਹਿਬ ਝੀੜੇ ਵਿੱਚ ਆਏ ਸਨ, ਜੋ ਕਿ ਉਸ ਤੋਂ ਬਾਅਦ ਆਪਣਾ ਵਾਪਸ ਪਿੰਡ ਚਲੇ ਗਏ। ਉਸ ਤੋਂ ਬਾਅਦ ਉਹ ਆਪਣਾ ਖੇਤੀਬਾੜੀ, ਪਸ਼ੂ ਚਾਰਦੇ ਰਹੇ ਅਤੇ ਹੌਲੀ ਹੌਲੀ ਉਹ ਫੌਜ 'ਚ ਭਰਤੀ ਹੋ ਗਏ। ਫੌਜ 'ਚ ਭਰਤੀ ਹੋਣ ਤੋਂ ਬਾਅਦ ਉਹ ਆਪਣਾ ਨਾਂ ਕਟਾ ਕੇ ਰਾਵਲਪਿੰਡੀ ਅਤੇ ਹੋਰ ਪਿੰਡਾਂ 'ਚ ਜਾ ਕੇ ਆਪਣਾ ਤਪੱਸਿਆ ਕਰਦੇ ਰਹੇ, ਜੋ ਕਿ ਬਹੁਤ ਲੰਬੀ ਸਾਖੀ ਹੈ। ਸ਼ਾਰਟਕੱਟ ਹੀ ਤੁਹਾਨੂੰ ਦੱਸ ਰਿਹਾ ਕਿ ਹਜ਼ੂਰ ਸਾਹਿਬ ਚਲੇ ਗਏ। ਹਜ਼ੂਰ ਸਾਹਿਬ ਉੱਥੇ ਨਦੀ ਦੇ ਵਿੱਚ ਜਾ ਕੇ ਤਪੱਸਿਆ ਕਰਨ ਲੱਗੇ ਤਾਂ ਉਹਨਾਂ ਨੂੰ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦਰਸ਼ਨ ਦਿੱਤੇ ਕਿ ਭਾਈ ਮਾਲਵਾ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਅਤੇ ਕੋਈ ਵਿੱਦਿਆ ਦਾ ਅਦਾਰਾ ਖੋਲ੍ਹੋ। ਤਾਂ ਉਹਨਾਂ ਨੇ ਉੱਥੋਂ ਵਾਪਸ ਆ ਕੇ ਇਸ ਮਸਤੂਆਣਾ ਸਾਹਿਬ, ਜੋ ਕਿ ਲਵੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਸਤੂਆਣਾ ਸਾਹਿਬ ਜੋ ਮਸਤ ਦੇ ਨਾਂ 'ਤੇ ਇੱਕ ਸਥਾਨ ਸੀ, ਉੱਥੇ ਆ ਕੇ ਆਪਣਾ ਇਹ ਸਥਾਨ ਕਾਇਮ ਕੀਤਾ। ਉਸ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ। ਇਸ ਸਾਈਡ 'ਤੇ ਸੰਗਰੂਰ ਬਰਨਾਲਾ ਰੋਡ ਦੇ ਬੈਕ ਸਾਈਡ ਦਾ ਅਕਾਲ ਕਾਲਜ ਦੀ ਬਿਲਡਿੰਗ ਦਿਸ ਰਹੀ ਆ। ਤਾਂ ਇਸ ਸਾਈਡ ਤੋਂ ਅਸੀਂ ਜਾਂਦੇ ਹਾਂ ਜਦੋਂ ਕਾਲਜ ਦੇ ਅੱਗੇ ਆ ਜੋ ਨਿੰਮ ਦਿਸ ਰਿਹਾ, ਇੱਥੇ ਬਾਬਾ ਸੰਤ ਈਸਰ ਸਿੰਘ ਜੀ ਜੋ ਸੰਤਾਂ ਤੋਂ ਬਾਅਦ ਇੱਥੇ ਮਹੰਤ ਰਹੇ ਨੇ, ਜਿਨ੍ਹਾਂ ਨੂੰ ਇਸ ਗੁਰਦੁਆਰੇ ਦਾ ਪੱਗ ਦਿੱਤੀ ਗਈ ਸੀ।
ਅੱਛਾ ਜੀ।
ਉਹਨਾਂ ਦੀ ਰਿਹਾਇਸ਼ ਸੀ ਇੱਥੇ, ਉਹ ਅਸੀਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਇਸ ਤੋਂ ਬਾਅਦ ਅੱਗੇ ਜਾ ਕੇ
ਅੱਛਾ, ਇਹ ਉਹ ਫੋਟੋ ਹੈ ਜੀ ਜਿਹੜੀ ਉਹ ਬ- ਬੱਸ ਸਟੈਂਡ ਤੋਂ ਦੇਖਦੇ ਹਾਂ ਆਪਾਂ?
ਹਾਂ।
ਠੀਕ ਹੈ ਜੀ, ਬੱਸ ਸਟੈਂਡ ਤੋਂ ਪਹਿਲਾਂ ਸੜਕਾਂ ਹੁੰਦੀਆਂ ਨਹੀਂ ਸੀ, ਹੁਣ ਹਾਂ।
ਇਹ ਹੁੰਦੀ ਸੀ। ਇਹ ਪਹਿਲਾਂ ਇਹ ਪਿਛਲਾ ਖਾਲੀ ਪਿਆ ਸੀ ਸਾਰਾ ਥਾਂ।
ਠੀਕ ਹੈ, ਹੁਣ ਤਾਂ ਉੱਥੇ ਸੜਕਾਂ ਵਗੈਰਾ ਬਣ ਗਈਆਂ ਨਾ।
ਹਾਂ, ਸਭ ਕੁਛ ਬਣ ਗਿਆ।
ਠੀਕ ਹੈ ਜੀ। ਜੀ।
ਜੋ ਇਹ ਫੋਟੋ ਹੈ, ਇਹ ਕਾਲਜ ਦੇ ਇਸ ਦੇ ਨਾਲ ਜੋ ਇਹ ਆਉਂਦਾ, ਇਹ ਡਿਉਢੀ ਸਾਹਿਬ ਬਹੁਤ ਪੁਰਾਣੀ ਡਿਉਢੀ ਆ। ਇਹ ਫੋਟੋ ਜਦੋਂ ਮਸਤੂਆਣਾ ਸਾਹਿਬ ਖੇਤੀਬਾੜੀ ਕਾਲਜ ਬਣਾਇਆ ਸੀ, ਇਹ ਉਸ ਸਮੇਂ ਦੀ ਫੋਟੋ ਲੈਤੀ ਹੋਈ ਆ।
ਅੱਛਾ। ਠੀਕ ਹੈ ਜੀ।
ਇਹ ਡਿਉਢੀ ਆ, ਡਿਉਢੀ ਦੇ ਨਾਲ ਇਸ ਦੇ ਨਾਲ ਕਮਰੇ ਨੇ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਅੱਛਾ, ਇਹ ਅਕਾਲ ਅਕੈਡਮੀ ਦੀ ਡਿਊਟੀ ਹੈ ਜੀ,
ਨਹੀਂ ਨਹੀਂ, ਇਹ ਇੱਕ ਡਿਉਢੀ ਗੁਰਦੁਆਰਾ ਸਾਹਿਬ ਦੀ ਡਿਉਢੀ ਸੀ ਪਹਿਲਾਂ, ਸਭ ਤੋਂ ਪਹਿਲਾਂ ਬੈਠਿਆਂ।
ਜਿੱਥੇ ਆਪਾਂ ਬੈਠੇ ਆਂਗੇ? ਠੀਕ ਹੈ ਜੀ।
ਇਹ ਗੁਰਦੁਆਰਾ ਸਾਹਿਬ ਅੰਦਰ ਆਉਣ ਵਾਲੇ ਅੰਦਰਲੇ ਪਾਸੇ ਦੀ ਫੋਟੋ ਆ ਇਹ ਡਿਉਢੀ ਦੇ।
ਠੀਕ ਹੈ ਜੀ।
ਹਾਂਜੀ, ਜਦੋਂ ਡਿਉਢੀ ਤੋਂ ਅੰਦਰ ਆਉਂਦੇ ਆ ਤਾਂ ਸ੍ਰੀ ਗੁਰਦੁਆਰਾ ਸਾਹਿਬ ਮਸਤੂਆਣਾ ਦਾ ਜੋ ਸੰਤਾਂ ਦਾ ਆਪਦੇ ਹੱਥੀਂ ਗੁਰਦੁਆਰਾ ਬਣਾਇਆ ਹੋਇਆ, ਇਹ ਉਸ ਦੀ ਤਸਵੀਰ ਹੈ।
ਅੱਛਾ ਜੀ। ਠੀਕ ਹੈ ਜੀ।
ਗੁਰਦੁਆਰੇ ਦੇ ਮੂਹਰੇ ਬਰਾਂਡਾ ਹੈ ਤੇ ਇਹਦੇ ਚਾਰੇ ਪਾਸੇ ਪੌੜੀਆਂ ਬਾਅਦ 'ਚ ਬਣੀਆਂ ਨੇ, ਪਹਿਲਾਂ ਚਾਰੇ ਪਾਸੇ ਵਿਚਾਲੇ ਵਿਚਾਲੇ ਪੌੜੀਆਂ ਹੁੰਦੀਆਂ ਸੀ, ਕੰਮ ਸਾਹਮਣੇ ਕੰਧ ਹੁੰਦੀ ਸੀ ਇਹਦੇ।
ਹੂੰ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹ ਉੱਨੀ ਸੌ ਵੀਹ ਤੋਂ ਪਹਿਲਾਂ ਦੀ ਫੋਟੋ ਆ,
ਅੱਛਾ ਜੀ, ਉੱਨੀ ਸੌ ਵੀਹ ਤੋਂ ਪਹਿਲਾਂ ਦੀ ਹੈ ਜੀ।
ਪਹਿਲਾਂ ਦੀ ਫੋਟੋ ਬਣੀ ਹੋਈ ਆ ਸੰਤਾਂ ਵੇਲੇ ਦੀ।
ਫਿਰ ਤਾਂ ਸੌ ਸਾਲ ਵਾਂਗੂ ਹੋ ਗਿਆ ਜੀ ਨਾ।
ਹਾਂਜੀ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਇਹ ਉੱਨੀ ਸੌ ਚੌਂਹਠ ਦੀ ਫੋਟੋ ਆ ਜਿਹੜੀ ਇਹ।
ਹੂੰ। ਠੀਕ ਹੈ ਜੀ। ਹਾਂ, ਮੇਰੇ ਖਿਆਲ 'ਚ ਉਹ ਪੌੜੀਆਂ ਹੈ ਨਹੀਂ ਸੀ ਪਹਿਲਾਂ ਨਾ।
ਹਾਂ, ਇਹ ਪਹਿਲਾਂ ਉਸ ਸਮੇਂ ਸੇਮ ਆਈ ਹੋਈ ਸੀ, ਜਦੋਂ ਸਰੋਵਰ ਦਾ ਪਾਣੀ ਬਿਲਕੁਲ ਉੱਪਰ ਤੱਕ ਚਲਾ ਗਿਆ ਸੀ।
ਅੱਛਾ।
ਇਹ ਉਸ ਸਮੇਂ ਦਾ ਆਹ ਖੂਹ ਦੀ ਫੋਟੋ ਆ, ਜੋ ਕਿ ਪਹਿਲੀ ਫੋਟੋ ਦੇ ਵਿੱਚ ਅਸੀਂ ਇਹ ਖੂਹ ਦਿਖਾਇਆ ਹੋਇਆ ਤੁਹਾਨੂੰ।
ਹੂੰ। ਠੀਕ ਹੈ ਜੀ।
ਅਤੇ ਇੱਥੇ ਇੱਕ ਹਲਟੀ ਲੱਗੀ ਹੁੰਦੀ ਸੀ, ਜਿਸ ਦੇ ਨਾਲ ਹੱਥ ਪੈਰ ਧੋਣ ਵਾਸਤੇ ਪਾਣੀ ਬਾਹਰ ਕੱਢਿਆ ਜਾਂਦਾ ਸੀ।
ਅੱਛਾ ਜੀ।
ਤੀਜੀ ਫੋਟੋ ਆ ਗੁਰਦੁਆਰਾ ਸਾਹਿਬ ਦੀ, ਜੋ ਕਿ ਸਰੋਵਰ ਨੂੰ ਆਲੇ ਦੁਆਲੇ ਢਾਹ ਕੇ ਚਾਰੇ ਪਾਸੇ ਪੌੜੀਆਂ ਬਣਾਈਆਂ ਗਈਆਂ ਅਤੇ ਹੇਠਾਂ ਸਰੋਵਰ ਦੀ ਸਫਾਈ ਕਰਕੇ ਇਹ ਤਿਆਰ ਕੀਤਾ ਗਿਆ।
ਠੀਕ ਠੀਕ ਹੈ ਜੀ।
ਇਹ ਹੁਣ ਇਹ ਕਾਲਜ ਦੀ ਬਿਲਡਿੰਗ ਦਿੰਦੀ ਆ ਅਤੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ।
ਹਾਂ, ਠੀਕ ਹੈ। ਪਹਿਲਾਂ ਪਿਛਲੇ ਪਾਸੇ ਜਿਹੜੀ ਕੰਧ ਆ ਉਹ ਹੈ ਨਹੀਂ ਸੀ, ਹੈ ਨਾ ਜੀ?
ਹਾਂ, ਇਹ ਕੁਛ ਨਹੀਂ ਸੀ ਪਹਿਲਾਂ, ਬਿਲਕੁਲ ਸਾਫ਼ ਸੀ।
ਹਾਂ, ਵੀ ਉਹ ਸਾਹਮਣੇ ਤਾਂ ਹੀ ਕਾਲਜ ਦਿਸ ਰਿਹਾ ਹੈਗਾ ਆਪਾਂ ਨੂੰ।
ਇੱਥੋਂ ਦੀ ਵਿਚਾਰ ਦੀ ਰਸਤਾ ਆਉਣ ਜਾਣ ਵਾਸਤੇ ਸੀ। ਹਾਂ, ਇਹ ਜਿਹੜਾ ਹੁਣ ਇਸ ਟਾਈਮ ਗੁਰਦੁਆਰਾ ਬਣਿਆ ਹੋਇਆ ਹੈ, ਇਹਦਾ ਇੱਕ ਹਾਲ ਬਣਾ ਦਿੱਤਾ ਗਿਆ।
ਠੀਕ ਹੈ ਜੀ। ਇਹ ਪੁਰਾਣਾ ਜਿਹੜਾ ਉਹ ਪਹਿਲਾਂ ਸੱਚਖੰਡ ਸੀ ਪੁਰਾਣਾ, ਉਹ ਉੱਪਰ ਦਿਸ ਰਿਹਾ ਹੈਗਾ।
ਹਾਂ, ਇਹ ਪੁਰਾਣੇ ਗੁਰਦੁਆਰੇ ਦੀ ਆਹ ਗੁੰਬਦ ਦਿਸਦਾ ਆਹ ਸਾਰਾ ਨਵਾਂ ਗੁਰਦੁਆਰਾ ਹਾਲ ਬਣਾ ਦਿੱਤਾ ਗਿਆ।
ਹੂੰ।
ਇਹ ਆਹ ਜਿਹੜੀ ਇਸ ਸਾਈਡ 'ਤੇ ਦਿੰਦੀ ਆ, ਇਹ ਡਿਉਢੀ ਨਵੀਂ ਬਣਾਈ ਆ।
ਡਿਊਟੀ। ਹਾਂ
ਪਿਛਲੀ ਡਿਉਢੀ ਢਾਹ ਕੇ ਨਵੀਂ ਤਿਆਰ ਕੀਤੀ ਗਈ।
ਹਾਂ, ਇਸੇ ਜਗ੍ਹਾ 'ਤੇ ਬੈਠੇ ਹਾਂ ਜੀ ਆਪਾਂ ਇਸ ਟਾਈਮ।
ਹਾਂ, ਇਹ ਸਰੋਵਰ ਦੇ ਜੇ ਸੱਜੇ ਪਾਸੇ ਇੱਧਰਲੀ ਸਾਈਡ ਜਿੱਥੇ ਆ ਲਾਸਟ ਦਾ, ਇੱਧਰ ਬਾਬਾ ਜੀ ਦਾ ਬੁੰਗਾ ਅਤੇ
ਠੀਕ ਹੈ ਜੀ।
ਹੋਰ ਮਤਲਬ ਕਮਰੇ ਸਨ ਉਸ ਸਮੇਂ।
ਹਾਂ, ਠੀਕ ਹੈ ਜੀ। ਹਾਂ।
ਇਹ ਉਹ ਸਭ ਕੁਛ ਹੁਣ ਢਾਹ ਕੇ ਉੱਥੇ ਨਵਾਂ ਬੁੰਗਾ ਬਣਾਇਆ ਗਿਆ।
ਠੀਕ ਹੈ ਜੀ।
ਤੇ ਮਾਤਾ ਭੋਲੀ ਜੀ ਦਾ, ਜੋ ਮਾਤਾ ਸੀ ਉਹਨਾਂ ਦੇ, ਤੇ ਉਹਨਾਂ ਦਾ ਗੁਰਦੁਆਰਾ ਬਣਾਇਆ ਗਿਆ। ਇਹ ਅੱਗੇ ਅਸੀਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ।
ਠੀਕ ਹੈ, ਅੱਗੇ ਉਹ ਵੀ ਦਿਖਾਉਂਦੇ ਹਾਂ ਜੀ ਤੁਹਾਨੂੰ।
ਹਾਂਜੀ। ਜਦੋਂ ਅਸੀਂ ਕਾ ਗੁਰਦੁਆਰਾ ਸਾਹਿਬ ਤੋਂ ਖੱਬੇ ਹੱਥ ਜਾਂਦੇ ਹਾਂ, ਇਹ ਕਾਲਜ ਦੀ ਉੱਨੀ ਸੌ ਵੀਹ ਈਸਵੀ ਦੀ ਫੋਟੋ ਆ।
ਠੀਕ ਹੈ ਜੀ, ਇਹ ਵੀ ਸੌ ਸਾਲ ਪੁਰਾਣੀ ਹੋ ਗਈ ਲੱਗ।
ਹਾਂਜੀ, ਇਹ ਸੰਤਾਂ ਵੇਲੇ ਜੋ ਬੱਚੇ ਜਾਂ ਕੋਈ ਸਿੰਘ ਉੱਥੇ ਪੜ੍ਹਦੇ ਸੀ, ਕੰਮ ਕਰਦੇ ਸੀ, ਇਹ ਉਹਨਾਂ ਦੀ ਤਸਵੀਰ ਆ।
ਅੱਛਾ ਜੀ।
ਤੇ ਇਹਦੇ ਆ ਵਿਚਾਲੇ ਹਾਲ ਕਮਰਾ ਬਣਿਆ ਹੋਇਆ।
ਇਹ
ਅੱਜ ਫੋਟੋ ਉੱਪਰ ਦਿੰਦੀ ਆ, ਇਹਦੇ ਹੇਠਾਂ ਹਾਲ ਕਮਰਾ ਬਣਿਆ ਹੋਇਆ ਬਹੁਤ ਵੱਡਾ।
ਹੂੰ ਹੂੰ। ਠੀਕ ਹੈ ਜੀ।
ਤੇ ਇਹ ਇਸ ਸਾਈਡ ਤੇ ਤੇ ਇੱਧਰਲੀ ਸਾਈਡ ਦੋਨੇ ਪਾਸੇ ਕਮਰੇ ਬਣੇ ਹੋਏ ਨੇ।
ਠੀਕ ਹੈ।
ਵਿਚਾਲ ਦੀ ਇੱਕ ਗੈਲਰੀ ਬਣੀ ਹੋਈ ਆ, ਉਹਦੇ ਪਿਛਲੇ ਪਾਸੇ ਵੀ ਕਮਰੇ ਬਣੇ ਹੋਏ ਹਨ। ਉੱਨੀ ਸੌ ਅਠਾਹਠ ਦੀ ਫੋਟੋ ਹੈ ਇਹ ਬਣੀ ਹੋਈ।
ਅੱਛਾ ਜੀ, ਉਹ ਪਹਿਲਾਂ ਵਾਲੀ ਫੋਟੋ ਤੋਂ ਬਾਅਦ ਬਾਅਦ 'ਚੋਂ।
ਉੱਨੀ ਸੌ ਵੀਹ ਤੋਂ ਬਾਅਦ ਇਹ ਉੱਨੀ ਸੌ ਅਠਾਹਠ ਦੀ ਫੋਟੋ ਆ।
ਠੀਕ ਹੈ ਜੀ।
ਇਹ ਫੋਟੋ ਇਸ ਲਈ ਦਿਖਾ ਰਿਹਾ ਕਿ ਇਹ ਹਾਲ ਕਮਰੇ ਤੇ ਦੋਨੇ ਪਾਸੇ ਪੌੜੀਆਂ ਤੇ ਇਹਦੇ ਕਮਰੇ ਬਣੇ ਹੋਏ ਨੇ, ਜਿਹੜੇ ਕਿ ਹੁਣ ਅੱਜ ਕੱਲ੍ਹ ਬਹੁਤ ਸਾਰੀ ਤਬਦੀਲੀ ਕਰਤੀ ਇਹਦੇ 'ਚ।
ਅੱਛਾ।
ਇੱਥੇ ਇੱਕ ਇਸ ਪਾਸੇ ਸੰਤਾਂ ਦਾ ਤੋਸਾਖਾਨਾ ਸੀ, ਜਿਹੜੇ ਕਿ ਭੋਰਾ ਵੀ ਕਹਿ ਦਿੰਦੇ ਸੀ, ਦੋ ਕਮਰਿਆਂ ਦੇ ਵਿੱਚ ਹਨ।
ਹਾਂ ਹਾਂ, ਠੀਕ ਹੈ, ਉਹ ਮੈਂ ਦੇਖਿਆ ਜੀ। ਹੂੰ।
ਉਹ ਇਸ ਕਮਰੇ ਦੇ ਵਿੱਚ ਦੋ ਡਬਲ ਕਮਰੇ ਸਰੀਆਂ ਵਾਲੇ ਲਾਏ ਹੋਏ ਸੀ ਤਖਤ ਉਹਨਾਂ ਦੇ, ਜੋ ਕਿ ਅੱਜ ਕੱਲ੍ਹ ਵੀ ਹਨ।
ਠੀਕ ਹੈ ਜੀ।
ਉਸ ਥਾਂ ਦੇ ਵਿੱਚ ਇੱਕ ਭੋਰਾ ਬਣਿਆ ਹੋਇਆ, ਜਿਹਦੇ ਦੋ ਦਰਵਾਜ਼ੇ ਹਨ ਅੰਦਰ ਜਾ ਕੇ।
ਠੀਕ ਹੈ ਜੀ।
ਉਹ ਵੀਹ ਪੱਚੀ ਕੁ ਫੁੱਟ ਲੰਬਾ ਬਣਿਆ ਹੋਇਆ ਅਤੇ ਹੁਣ ਉਸ ਦੇ ਵਿੱਚੋਂ ਉਸ ਭਾਂਡੇ ਬਾਹਰ ਕੱਢ ਕੇ ਗੁਰਦੁਆਰਾ ਸਾਹਿਬ ਤੋਸਾਖਾਨੇ ਦੇ ਰੱਖੇ ਗਏ ਹਨ।
ਹੂੰ, ਠੀਕ ਹੈ ਜੀ।
ਜਿਹੜਾ ਇਹ ਹਾਲ ਕਮਰਾ ਸੀ, ਇੱਥੇ ਉੱਨੀ ਸੌ ਵੀਹ ਦੇ ਵਿੱਚ
ਹੂੰ।
ਆਪਣੇ ਰਾਜਾ ਰਿਪੁਦਮਨ ਸਿੰਘ ਨੇ ਇਸ ਦਾ ਉਦਘਾਟਨ ਕਰਿਆ ਸੀ, ਜੋ ਕਿ ਸਿਉਣੇ ਦਾ ਜਿੰਦਾ ਇਸ ਦਰਵਾਜ਼ੇ ਨੂੰ ਖੋਲ੍ਹ ਕੇ ਇਸ ਦੇ ਵਿੱਚ ਦਾਖਲ ਹੋਏ ਸਨ।
ਅੱਛਾ ਜੀ, ਗੋਲਡ ਦਾ ਸ- ਸੋਨੇ ਦਾ ਜਿੰਦਾ ਲਾਇਆ ਸੀ।
ਹਾਂ, ਸਿਉਣੇ ਦਾ ਜਿੰਦਾ ਸੀ।
ਠੀਕ ਹੈ ਜੀ।
ਇਸ ਲਈ ਤੁਹਾਨੂੰ ਅਸੀਂ ਕੁਛ ਹੁਣ ਪਿੰਡ ਬਡਰੁੱਖਾਂ ਲੈ ਕੇ ਚੱਲਦੇ ਹਾਂ।
ਠੀਕ ਹੈ ਜੀ। ਹਾਂ, ਕਿਉਂਕਿ ਬਡਰੁੱਖਾਂ ਪਿੰਡ ਹੈ ਜਿਹੜਾ, ਉਹਦਾ ਵੀ ਇਤਿਹਾਸ ਕਾਫੀ ਮਸਤੂਆਣਾ ਸਾਹਿਬ ਦੇ ਨਾਲ ਜੁੜਿਆ ਹੋਇਆ।
ਤੁਹਾਨੂੰ ਮੈਂ ਉਹਦੇ ਬਾਰੇ ਦੱਸ ਦਿੰਦਾ।
ਆਹ ਉਹ ਫੋਟੋ ਜਿਹੜੀ ਆਪਾਂ ਕਹਿੰਦੇ ਬਾਬਾ ਕਿਸ਼ਨ ਸਿੰਘ ਜੀ ਦੇ ਉਹ ਸੀ ਕਮਰੇ 'ਚ ਠਹਿਰਾਇਆ ਸੀ।
ਅੱਛਾ ਜੀ, ਹਾਂ, ਠੀਕ ਹੈ ਜੀ। ਅੱਛਾ, ਆਹ ਆਹ ਵਾਲਾ ਕਮਰਾ ਜਿੱਥੇ ਰਿਹਾਇਸ਼ ਸੀ ਉਹਨਾਂ ਦੀ, ਠੀਕ ਹੈ ਜੀ।
ਇਹ ਸਰਦਾਰ ਸੁੱਖਾ ਸਿੰਘ ਦਾ ਕਿਲ੍ਹਾ ਬਣਾਇਆ ਹੋਇਆ ਸੀ ਪਿੰਡ ਬੜੁੱਖਾਂ ਦੇ ਵਿੱਚ।
ਅੱਛਾ ਜੀ।
ਇਸ ਕਿਲ੍ਹੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਦਾ ਜਨਮ ਬਸ ਉੱਨੀ ਸੌ ਬਿਕਰਮੀ ਨੂੰ ਹੋਇਆ, ਛੇ ਪੋਹ ਉੱਨੀ ਸੌ ਬਿਕਰਮੀ ਨੂੰ ਹੋਇਆ ਲਿਖਿਆ ਹੋਇਆ ਹੈ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਇਹ ਹੀਰਾ ਸਿੰਘ ਦੀ ਫੋਟੋ ਹੈ ਉੱਪਰ,
ਅੱਛਾ ਜੀ। ਠੀਕ ਹੈ ਜੀ।
ਜੋ ਕਿ ਪਿੰਡ ਬੜੁੱਖਾਂ ਦੇ ਜੰਮਪਲ ਹਨ।
ਅੱਛਾ, ਇਹਨਾਂ ਦਾ ਜਨਮ ਉੱਥੇ ਹੀ ਹੋਇਆ ਸੀ, ਠੀਕ ਹੈ ਜੀ।
ਉੱਥੇ ਹੋਇਆ ਇਸੇ ਕਿਲ੍ਹੇ ਦੇ ਵਿੱਚ, ਕਿਲ੍ਹੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਦਾ ਜਨਮ ਹੋਇਆ ਹੋਇਆ ਹੈ ਛੇ ਪੋਹ ਉੱਨੀ ਸੌ ਬਿਕਰਮੀ ਨੂੰ।
ਅੱਛਾ, ਇਸ ਕਿਲ੍ਹੇ ਦੇ ਵਿੱਚ ਜੀ। ਠੀਕ ਹੈ ਜੀ, ਇੱਕ ਠੀਕ ਹੈ, ਹਾਂ, ਲਿਖਿਆ ਹੋਇਆ ਜੀ ਆਹ ਲਿਖਿਆ।
ਹਾਂ, ਇਹਨਾਂ ਇਹ ਇਹਨਾਂ ਆ ਵੀ ਦੇ ਦੇਖੋ ਸੋ ਸੁੱਖਾ ਸਿੰਘ ਦੇ ਮਾਈ ਦੇ ਬਿਕਰਮੀ।
ਹਾਂ ਹਾਂ, ਲਿਖਿਆ ਹੋਇਆ ਜੀ।
ਨਾਭਾ ਦੇ ਰਾਜਾ ਭਗਵਾਨ ਸਿੰਘ ਦੇ ਔਲਾਦ ਨਾ ਹੋਣ ਕਰਕੇ ਦਸ ਅਗਸਤ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਇਹਨਾਂ ਨੂੰ ਰਿਆਸਤ ਨਾਭੇ ਦੀ ਗੱਦੀ 'ਤੇ ਬਿਰਾਜਮਾਨ ਹੋਏ ਮਹਾਰਾਜਾ ਹੀਰਾ ਸਿੰਘ। ਕਮਰੇ ਦਾ ਰਾਜਾ ਰਿਪੁਦਮਨ ਸਿੰਘ ਨੇ
ਠੀਕ ਹੈ ਜੀ।
ਉਦਘਾਟਨ ਕੀਤਾ ਤੇਰ੍ਹਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਉੱਨੀ ਸੌ ਵੀਹ ਨੂੰ।
ਅੱਛਾ ਜੀ, ਤੇਰ੍ਹਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਉੱਨੀ ਸੌ ਵੀਹ ਦੇ ਵਿੱਚ।
ਉੱਨੀ ਸੌ ਵੀਹ ਨੂੰ ਇਸ ਦਾ ਉਦਘਾਟਨ ਕੀਤਾ ਗਿਆ। ਉੱਥੇ ਸੰਤਾਂ ਨੂੰ ਇਹਨਾਂ ਨੇ ਇੱਕ ਹਜ਼ਾਰ ਵਿੱਘਾ ਜ਼ਮੀਨ, ਡੇਢ ਲੱਖ ਰੁਪਏ ਜੋ ਕਿ ਨਜੂਜ਼ ਜ਼ਮੀਨ ਸੀ, ਅਤੇ ਚਾਰ ਪਰਸੈਂਟ ਵਿਆਜ ਦੇ ਹਿਸਾਬ ਨਾਲ, ਜਿਹਦਾ ਕਿ ਸਾਲਾਨਾ ਛੇ ਹਜ਼ਾਰ ਰੁਪਈਆ ਸਾਲਾਨਾ ਵਿਆਜ ਬਣਦਾ ਸੀ, ਅਤੇ ਸੌ ਰੁਪਏ ਇਹਨਾਂ ਨੇ ਲੰਗਰ ਲਈ ਰਾਜਾ ਰਿਪੁਦਮਨ ਸਿੰਘ ਨੇ ਦਿੱਤੇ।
ਠੀਕ ਹੈ ਜੀ।
ਇਸ ਲਈ ਅਸੀਂ ਅੱਗੇ ਜਾ ਕੇ ਤੁਹਾਨੂੰ ਉਸ ਬਹਾਦਰਪੁਰ ਜਿਹੜਾ ਲੰਗਰ ਬਾਈ ਦਾ ਉਸਦੀ ਫੋਟੋ ਦਿਖਾਵਾਂਗੇ। ਇਹ ਕਾਲਜ ਦੇ ਲਾਸਟ ਦੇ ਵਿੱਚ ਜਾ ਕੇ ਫੋਟੋ ਬਣੀ ਹੋਈ ਆ,
ਅੱਛਾ ਜੀ, ਕਾਲਜ ਦੇ ਐਂਡ ਦੇ ਵਿੱਚ।
ਐਂਡ ਦੇ ਵਿੱਚ, ਜਿਹੜਾ ਕਿ ਉੱਥੋਂ ਰਸਤਾ ਵਿਚਾਰ ਦੇ ਰਸਤਾ ਜਾਂਦਾ, ਇਹ ਪੌੜੀਆਂ ਦਿਖਾਈਆਂ ਹੋਈਆਂ ਨੇ।
ਠੀਕ ਹੈ ਜੀ।
ਅਤੇ ਇਸ ਕਾਲਜ ਦੇ ਲਾਸਟ ਦੇ ਵਿੱਚ ਜਾ ਕੇ ਇਹ ਫੋਟੋ ਹੈ। ਇਹ ਜੇ ਵੀ ਟੀ ਦੇ ਕੁਛ ਬੱਚੇ ਜਦੋਂ ਇੱਥੇ ਟ੍ਰੇਨਿੰਗ ਕਰਦੇ ਸੀ।
ਜੀ।
ਉੱਨੀ ਸੌ ਚੌਂਹਠ ਦੇ ਹਿਸਾਬ ਨਾਲ ਫੋਟੋ ਖਿਚਾਈ ਹੋਈ ਆ।
ਹਾਂ ਹਾਂ। ਠੀਕ, ਉੱਨੀ ਸੌ ਚੌਂਹਠ ਦੀ ਜੀ। ਇਹ ਐਸਾ ਇਹ ਪੜ੍ਹਦੇ ਸੀ ਜਿਹੜੇ ਵਿਦਿਆਰਥੀ?
ਹਾਂਜੀ, ਪੜ੍ਹਿਆ। ਹਾਂ ਹਾਂ ਹਾਂ, ਉਹਨਾਂ ਦੀ।
ਅੱਛਾ, ਠੀਕ ਹੈ ਜੀ।
ਉਸ ਤੋਂ ਅੱਗੇ ਅਸੀਂ ਅੱਗੇ ਚੱਲਦੇ ਹਾਂ। ਉਸ ਤੋਂ ਇਹ ਵਿਚਾਲੇ ਜਿਹੜਾ ਅਕਾਲ ਹੋਸਟਲ ਦਿਸਦਾ,
ਅੱਛਾ ਜੀ।
ਇਹ ਉੱਨੀ ਸੌ ਵੀਹ ਦੀ ਤਸਵੀਰ ਤੋਂ ਬਾਅਦ ਦੀ ਉੱਨੀ ਸੌ ਅਠਾਹਠ ਤੱਕ ਇਹ ਤਸਵੀਰ ਕਾਇਮ ਸੀ।
ਅੱਛਾ ਜੀ। ਠੀਕ ਹੈ ਜੀ। ਉੱਨੀ ਸੌ ਵੀਹ ਤੋਂ ਉੱਨੀ ਸੌ ਅਠਾਹਠ ਤੱਕ ਜੀ।
ਉੱਨੀ ਸੌ ਅਠਾਹਠ ਦੇ ਵਿਚਕਾਰ ਇਹ ਫੋਟੋ ਬਣੀ ਹੋਈ ਸੀ।
ਠੀਕ ਹੈ ਜੀ।
ਇਹ ਵਿਚਾਲੇ ਗਰਾਊਂਡ ਦੇ ਖੂੰਜੇ 'ਤੇ, ਉਹਨਾਂ ਤੋਂ ਜਦੋਂ ਆਪਾਂ ਇੱਧਰੋਂ ਵਿਚਾਲੋਂ ਕਾਲਜ ਵੱਲੋਂ ਜਾਂਦੇ ਹਾਂ ਤਾਂ ਇੱਥੇ ਇੱਥੇ ਬੰਦੇ ਦੀ ਫੋਟੋ ਦਿਖਦੀ ਆ।
ਠੀਕ ਹੈ ਜੀ। ਹਾਂਜੀ ਹਾਂ।
ਇਹ ਜਿਹੜਾ ਚੌਂਤਰਾ ਸੀ, ਮੋਦੀ ਖਾਨਾ ਬਣਿਆ ਹੋਇਆ ਸੀ ਇਹਦੇ ਨਾਲ ਪਿਛਲੀ ਸਾਈਡ 'ਤੇ, ਅਤੇ ਨਾਲ ਹੀ ਡਿਉਢੀ ਬਣੀ ਹੋਈ ਸੀ, ਅਤੇ ਉਸ ਦੇ ਨਾਲ ਹੀ ਬੈਕ ਸਾਈਡ 'ਤੇ ਪਿੰਡ ਪੁਰਖਾਂ ਨੂੰ ਜਿਹੜਾ ਹੁਣ ਲੰਗਰ ਬਣਿਆ ਹੋਇਆ ਨਵਾਂ, ਉਹ ਬਣਿਆ ਹੋਇਆ ਸੀ ਸੰਤਾਂ ਵੇਲੇ ਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ, ਇਸ ਟਾਈਮ। ਠੀਕ ਹੈ, ਯਾਨੀ ਹੁਣ ਜਿਹੜਾ ਢਾਹ ਕੇ ਦੁਬਾਰਾ ਬਣਾਇਆ ਗਾ ਨਵਾਂ।
ਇਹ ਉਹ ਢਾਹ ਕੇ ਤੀਜੀ ਵਾਰ ਨਵਾਂ ਬਣਿਆ ਹੋਇਆ।
ਅੱਛਾ।
ਉਹਦੀ ਵੀ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਉਹ ਦਿਖਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇਹ ਅਕਾਲ ਹੋਸਟਲ ਹੈ, ਜਿਹਦੇ ਇਸ ਦੇ ਮੱਥੇ 'ਤੇ ਜਾ ਕੇ ਲਾਸਟ ਦੇ ਵਿੱਚ ਬਹਾਦਰਪੁਰਾ, ਜੋ ਰਾਜਾ ਰਿਪੁਦਮਨ ਸਿੰਘ ਨੇ ਪੈਸੇ ਦਿੱਤੇ ਸਨ ਬਣਾਉਣ ਵਾਸਤੇ।
ਅੱਛਾ, ਇਹ ਉਹ ਲੰਗਰ ਹੈ ਜੀ।
ਇਹ ਉਹ ਗੁਰੂ ਕਾ ਲੰਗਰ ਪੁਰਾਣਾ, ਉਸ ਸਮੇਂ ਨੀਂਹ ਪੱਥਰ ਰੱਖ ਕੇ ਇਹ ਲੰਗਰ ਬਣਾਇਆ ਗਿਆ ਸੀ।
ਠੀਕ ਹੈ।
ਬਹਾਦਰਪੁਰ ਦਾ ਲੰਗਰ ਵੱਜਦਾ ਇਹ ਇਸ ਇਸ ਟਾਈਮ।
ਹਾਂ ਹਾਂ, ਠੀਕ ਹੈ ਜੀ, ਵੱਡਾ ਲੰਗਰ ਇਸ ਨੂੰ ਕਹਿੰਦੇ ਨੇ।
ਹਾਂ, ਵੱਡਾ। ਅਤੇ ਇਹ ਉੱਨੀ ਸੌ ਅਠਾਹਠ ਦੀ ਫੋਟੋ ਆ। ਕਾਲਜ ਜਿਹੜਾ ਕਿ ਅੱਜ ਕੱਲ੍ਹ ਅਕੈਡਮੀ ਬਣੀ ਹੋਈ ਇੱਥੇ, ਇਹ ਦਸਵੀਂ ਦਾ ਹਾਈ ਸਕੂਲ ਹੁੰਦਾ ਸੀ ਸੰਤਾਂ ਵੇਲੇ ਦਾ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ, ਇਹ ਅਕਾਲ ਅਕੈਡਮੀ ਹੈ ਜਿਹੜੀ।
ਹਾਂ, ਇਹ ਦਸਵੀਂ ਦਾ ਸਕੂਲ ਬਣਿਆ ਹੋਇਆ ਸੀ। ਇਸ ਦੀ ਪਿਛਲੀ ਸਾਈਡ ਪ੍ਰਾਇਮਰੀ ਸਕੂਲ ਬਣਿਆ ਹੋਇਆ ਸੀ ਇੱਕ, ਜੋ ਕਿ ਇੱਥੋਂ ਉੱਨੀ ਸੌ ਚੌਂਹਠ ਦੇ ਵਿੱਚ ਲਿੱਦੜਾਂ ਸਕੂਲ ਪਿੰਡ ਚਲਿਆ ਗਿਆ।
ਅੱਛਾ ਜੀ। ਅੱਛਾ, ਜਿਹੜੇ ਲਿੱਦੜਾਂ ਚਲੇ ਗਏ ਉਹ ਹੈ।
ਉਹ ਇੱਥੇ ਮਸਤੂਆਣਾ ਸਾਹਿਬ ਪ੍ਰਾਇਮਰੀ ਸਕੂਲ ਹੁੰਦਾ ਸੀ।
ਠੀਕ ਹੈ ਜੀ, ਉਹ।
ਇੱਥੇ ਦੋ ਟੀਚਰ ਹੁੰਦੇ ਸਨ ਅਤੇ ਉੱਨੀ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਬਾਹਠ ਤੱਕ ਮੈਂ ਇਸ ਪ੍ਰਾਇਮਰੀ ਸਕੂਲ 'ਚ ਹੀ ਪੜ੍ਹਿਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇਹ ਪ੍ਰਾਇਮਰੀ ਸਕੂਲ ਸੀ, ਪ੍ਰਾਇਮਰੀ।
ਇਹ ਹਾਈ ਸਕੂਲ ਦੇ ਪਿਛਲੀ ਸਾਈਡ ਬਿਲਡਿੰਗ ਬਣੀ ਹੋਈ ਸੀ ਇਹਦੇ ਵਿੱਚੋਂ ਪ੍ਰਾਇਮਰੀ ਸਕੂਲ ਦੀ।
ਠੀਕ ਹੈ। ਠੀਕ ਹੈ ਜੀ, ਉਹ ਪ੍ਰਾਇਮਰੀ ਸਕੂਲ ਲਿੱਦੜਾਂ ਚਲਾ ਗਿਆ।
ਲਿੱਦੜਾਂ ਚਲਾ ਗਿਆ।
ਠੀਕ ਹੈ ਜੀ।
ਜਿਹੜਾ ਇਹ ਹਾਈ ਸਕੂਲ ਸੀ, ਇਹ ਅੱਜ ਕੱਲ੍ਹ ਬਹਾਦਰਪੁਰ ਚਲਿਆ ਗਿਆ। ਇਹਦੀ ਪਰ ਇਹ ਇਸ ਥਾਂ 'ਤੇ ਹੁਣ ਅਕੈਡਮੀ ਦੀ ਬਿਲਡਿੰਗ ਬਣ ਗਈ।
ਠੀਕ ਹੈ ਜੀ, ਹੁਣ ਇਸ ਜਗ੍ਹਾ 'ਤੇ ਅਕਾਲ ਅਕੈਡਮੀ ਬਣੀ ਹੋਈ ਹੈ।
ਹਾਂ,
ਇਹਦੀ ਜਗ੍ਹਾ 'ਤੇ ਜਿਹੜਾ ਹਾਈ ਸਕੂਲ ਸੀ ਉਹ ਬਹਾਦਰਪੁਰ ਚਲਾ ਗਿਆ।
ਬਹਾਦਰਪੁਰ ਚਲਿਆ ਗਿਆ।
ਠੀਕ ਹੈ ਜੀ।
ਤੇ ਇਸ ਟਾਈਮ ਜਿਹੜਾ ਲਿੱਦੜਾਂ ਪਿੰਡ ਦੇ ਵਿੱਚ ਸਕੂਲ ਆ, ਉਹ ਉਹ
ਉਹ ਪ੍ਰਾਇਮਰੀ ਸਕੂਲ ਇੱਥੇ ਹੁੰਦਾ ਸੀ ਪਹਿਲਾਂ।
ਠੀਕ ਹੈ ਜੀ, ਠੀਕ ਹੈ।
ਤੇ ਇੱਥੇ ਦਸਵੀਂ ਦੀਆਂ ਕਲਾਸਾਂ ਤੇ ਉਸ ਤੋਂ ਬਾਅਦ ਹਾਇਰ ਸੈਕੰਡਰੀ ਸਕੂਲ ਬਣਿਆ, ਜਿਹੜਾ ਕਿ ਇਹਦੇ ਵਿੱਚ ਚੱਲਦਾ ਰਿਹਾ।
ਠੀਕ ਹੈ ਜੀ।
ਤੇ ਕੁਝ ਸਮੇਂ ਬਾਅਦ ਇਹ ਖੇਤੀਬਾੜੀ ਕਾਲਜ ਬਣਾਇਆ ਗਿਆ ਇਸ ਥਾਂ 'ਤੇ।
ਅੱਛਾ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਸੇ ਕਾਲਜ ਦੇ ਵਿੱਚ, ਜਿਹੜਾ ਕਿ ਆਹ ਕਾਲਜ ਦੀ ਫੋਟੋ ਦਿੱਤੀ ਆ,
ਠੀਕ ਹੈ ਜੀ।
ਇਸ ਕਾਲਜ ਦੇ ਵਿੱਚ ਛੇਵੀਂ ਤੋਂ ਲੈ ਕੇ ਗਿਆਰ੍ਹਵੀਂ ਤੱਕ ਕਲਾਸਾਂ ਚੱਲਦੀਆਂ ਰਹੀਆਂ ਨੇ।
ਠੀਕ ਹੈ ਜੀ।
ਉੱਨੀ ਸੌ ਸੱਤਰ ਤੱਕ।
ਠੀਕ ਹੈ ਜੀ।
ਉੱਨੀ ਸੌ ਸੱਤਰ ਦੇ ਵਿੱਚ ਇਹ ਅਕਾਲ ਡਿਗਰੀ ਕਾਲਜ ਬਣਾਇਆ ਗਿਆ।
ਠੀਕ ਹੈ ਜੀ। ਪਹਿਲਾਂ ਸਕੂਲ ਹੁੰਦਾ ਸੀਗਾ ਇਹ?
ਇਹ ਸਕੂਲ ਸੀ ਸਾਰਾ। ਇਹ ਸਭ ਤੋਂ ਪੁਰਾਣੀ
ਅੱਛਾ ਜੀ।
ਫੋਟੋ ਹੈ ਜੋ ਕਿ ਮਸਤੂਆਣਾ ਕਾਲਜ ਦੇ ਹਾਈ ਸਕੂਲ ਦੇ ਬੱਚੇ ਪੜ੍ਹਦੇ ਹੁੰਦੇ ਸੀ।
ਠੀਕ ਹੈ ਜੀ।
ਸਭ ਤੋਂ ਪੁਰਾਣਾ ਇਹ ਪਹਿਲਾ ਸਟਾਫ ਆ ਮਸਤੂਆਣਾ ਸਾਹਿਬ ਦਾ।
ਅੱਛਾ, ਇਹ ਬੱਚੇ ਨੇ ਜਾਂ ਜਾਂ ਠੀਕ ਹੈ ਜੀ।
ਆਹ ਬੱਚੇ ਨੇ ਉੱਪਰਲੇ, ਆਹ ਜਿਹੜੇ ਬੱਚੇ ਨੇ ਮੇਰੀ ਆਪਦੀ ਤਸਵੀਰ ਆ ਤੇ ਗਿਆਨੀ ਸਿਆਮ ਸਿੰਘ ਦੇ ਆਹ ਮੇਰੇ ਵੱਡੇ ਭਰਾ ਦੀ ਤੇ ਆਹ ਜਾਂ ਉਹਨਾਂ ਦੇ ਬੱਚੇ ਦੂਜੇ ਟੀਚਰਾਂ ਦੇ ਆ।
ਅੱਛਾ ਜੀ।
ਸਰਦਾਰ ਤੇਜਾ ਸਿੰਘ ਦੀ ਲੜਕੀ ਸੀ, ਆਹ ਸੁਰਿੰਦਰ ਸਿੰਘ ਸੀ, ਆਹ ਤੇਜਾ ਸਿੰਘ ਦਾ ਵੱਡਾ ਮੁੰਡਾ, ਇੱਕੋ ਹੀ ਮੁੰਡਾ ਸੀ, ਉਹਨਾਂ ਦੀ ਫੋਟੋ ਆ।
ਠੀਕ ਹੈ ਜੀ।
ਇੱਦਾਂ ਉਹਨਾਂ ਦੀਆਂ ਫੋਟੋਆਂ ਨੇ। ਇਹ ਸਰਦਾਰ ਤੇ
ਅੱਛਾ, ਇਹ ਸੰਤ ਤੇਜਾ ਸਿੰਘ ਦੇ ਬੱਚੇ ਨੇ ਜੀ, ਇਹ ਡਬਲ ਐਮ ਏ ਜਿਹੜੇ ਉਰੇ।
ਨਹੀਂ ਨਹੀਂ ਸੰਤ ਨਹੀਂ, ਤੇਜਾ ਸਿੰਘ ਪ੍ਰਿੰਸੀਪਲ ਦਾ।
ਅੱਛਾ, ਠੀਕ ਹੈ ਜੀ।
ਇਹ ਸੰਤ ਆ ਪ੍ਰਿੰਸੀਪਲ ਤੇਜਾ ਸਿੰਘ ਦੀ ਫੋਟੋ ਆ ਇਹ।
ਨਹੀਂ, ਜਿਹਨਾਂ ਜਿਨ੍ਹਾਂ ਨੇ ਕਾਲਜ ਦੇ ਵਿੱਚ ਫੋਟੋ ਲੱਗੀ ਉਹ ਉਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਨਹੀਂ, ਉਹ ਸਾਨੂੰ ਹੋਰ ਦੱਸਣਗੇ ਉਹ।
ਅੱਛਾ, ਠੀਕ ਹੈ ਜੀ। ਉਹ ਤੇਜਾ ਸਿੰਘ ਹੋਰ ਸੀ।
ਤੇ ਉਸ ਤੋਂ ਬਾਅਦ ਇਹ ਫੋਟੋਆਂ ਮਾਸਟਰਾਂ ਨੇ ਜੋ ਬੱਚੇ ਪੜ੍ਹਦੇ, ਸਟਾਫ ਪੜ੍ਹਦਾ ਰਿਹਾ, ਉਹਨਾਂ ਦੀਆਂ ਫੋਟੋਆਂ ਨੇ।
ਠੀਕ ਹੈ ਜੀ।
ਤੇ ਬਾਰਿਸ਼ ਉਹਦੇ ਆਉਂਦੀਆਂ ਰਹੀਆਂ ਨੇ। ਤੇ ਇਹ ਫੋਟੋਆਂ ਨੇ ਮਾਸਟਰ ਨੇ ਸਟਾਫ ਦੀਆਂ, ਜਿਨ੍ਹਾਂ 'ਚ ਗਿਆਨੀ ਸਿਆਮ ਸਿੰਘ ਦਾ ਸੁਰਿੰਦਰ ਮੁੰਡਾ ਜੋ ਅੱਜ ਕੱਲ੍ਹ ਲੈਫਟੀਨੈਂਟ ਬਣਿਆ ਹੋਇਆ, ਇਹ ਉਸ ਦੀ ਫੋਟੋ ਆ।
ਠੀਕ ਹੈ ਜੀ। ਅੱਛਾ। ਠੀਕ ਹੈ ਜੀ।
ਇਹ ਤੇਜਾ ਸਿੰਘ ਦੀ ਲੜਕੀ ਅੰਮ੍ਰਿਤਪਾਲ ਕੌਰ, ਇਹ ਤਸਵੀਰ ਰਣਜੀਤ ਸਿੰਘ ਦੀ ਆ।
ਠੀਕ ਹੈ ਜੀ।
ਇਹ ਉਹਨਾਂ ਦੇ ਮੇਰੇ ਫਾਦਰ ਸਾਹਿਬ ਬੈਠੇ ਨੇ ਮੂਹਰੇ, ਆਹ ਤੇਜਾ ਸਿੰਘ ਪ੍ਰਿੰਸੀਪਲ ਬੈਠੇ ਨੇ, ਆ ਗਿਆਨੀ ਸਿਆਮ ਸਿੰਘ ਬੈਠੇ ਨੇ।
ਠੀਕ।
ਤੇ ਇਹ ਵਿਹਲਾ ਇੱਕ ਟੀਚਰ ਸੀ ਤੇ ਆਹ ਪੀਟੀ ਟੀਚਰ ਚੱਠਿਆਂ ਦੇ। ਹਾਲਾਂਕਿ ਇਹ ਬਹੁਤ ਪੁਰਾਣੀਆਂ ਤਸਵੀਰਾਂ ਨੇ।
ਠੀਕ ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ।
ਸੰਤ ਅਤਰ ਸਿੰਘ ਜੀ ਦੇ ਸੁਰਗਵਾਸ ਹੋਣ ਤੋਂ ਬਾਅਦ ਆਹ ਜਿਹੜੀ ਤਸਵੀਰ ਦਿਸਦੀ ਹੈ ਤੁਹਾਨੂੰ,
ਠੀਕ ਹੈ ਜੀ। ਅੱਛਾ ਜੀ।
ਇਹ ਬਾਬਾ ਕਿਸ਼ਨ ਸਿੰਘ ਜੀ ਦੀ ਆ।
ਅੱਛਾ ਜੀ। ਅੱਛਾ, ਇਹ ਵਾਲੀ ਤਸਵੀਰ ਸੰਤ ਕਿਸ਼ਨ ਸਿੰਘ ਜੀ ਦੀ ਹੈਗੀ?
ਹਾਂ, ਇਹਨਾਂ ਦੇ ਜਿਹੜੇ ਆ ਦੋ ਬੰਦੇ ਤਿੰਨ ਦਿਸ ਰਹੇ ਨੇ, ਇਹ ਤਿੰਨੇ ਉਹਨਾਂ ਨਾਲ ਸੇਵਕ ਰਹੇ ਨੇ ਦੋਨੇ, ਜੋ ਕਿ ਅਖੀਰ ਤੱਕ ਇਹਨਾਂ ਨਾਲ ਹੀ ਰਹੇ ਨੇ।
ਔਰ ਠੀਕ ਹੈ ਜੀ।
ਇਹ ਸੰਤ ਜੀ ਬਹਾਦਰਪੁਰ ਦੇ ਸਨ।
ਠੀਕ ਹੈ ਜੀ।
ਇਹਨਾਂ ਨੂੰ ਸੰਤ ਅਤਰ ਸਿੰਘ ਜੀ ਤੋਂ ਬਾਅਦ ਪੱਗ ਦਿੱਤੀ ਗਈ ਸੀ, ਜੋ ਕਿ ਅਸੀਂ ਇਹਦਾ ਇਹਨੂੰ ਅੱਗੇ ਸਹੀ ਰੂਪ ਦੇ ਵਿੱਚ ਦਿਖਾ ਫੋਟੋ ਆਉਂਦੀ ਆ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਅੱਛਾ, ਇਹ ਹੈ ਜੀ ਉਹ ਕੋਠੀ।
ਹਾਂ,
ਠੀਕ ਹੈ।
ਇਹ ਰਾਜਾ ਰਿਪੁਦਮਨ ਸਿੰਘ ਨੇ ਸੰਤਾਂ ਦੀ ਰਿਹਾਇਸ਼ ਲਈ ਕੋਠੀ ਬਣਵਾਈ ਸੀ।
ਇਹ ਹੈਗੀ ਹੈ ਜੀ ਇਸ ਟਾਈਮ?
ਇਹ ਕੋਠੀ ਇਸ ਟਾਈਮ ਹੈਗੀ ਆ। ਇਹ ਅਕੈਡਮੀ ਦੇ ਲਾਸਟ ਦੇ ਵਿੱਚ ਇਹ ਕੋਠੀ ਦੀ ਫੋਟੋ ਆ ਤੇ ਇਸ ਟਾਈਮ ਇਹ ਸਹੀ ਇਸ ਤਰ੍ਹਾਂ ਮੌਜੂਦ ਹੈ। ਇਹ ਫੋਟੋ ਉੱਨੀ ਸੌ ਚੌਂਹਠ ਦੇ ਪੈਂਹਠ ਦੇ ਵੇਲੇ ਦੀ ਖਿੱਚੀ ਹੋਈ ਆ।
ਚੌਂਹਠ ਜਾਂ ਪੈਂਹਠ ਵੇਲੇ ਦੀ ਹੈ ਜੀ।
ਹਾਂਜੀ,
ਠੀਕ ਹੈ ਜੀ।
ਇਸ ਕੋਠੀ ਦੇ ਵਿੱਚ ਇਹਦੇ ਨਾਲ ਹੀ ਰਿਹਾਇਸ਼ ਲਈ ਸੰਤ
ਅੱਛਾ,
ਸੰਗਰੂਰ ਤੋਂ ਇਹ ਬੱਗੀ ਖਾਨੇ ਦੇ ਵਿੱਚ ਆ ਸੰਤਾਂ ਦੀ ਫੋਟੋ ਆ।
ਠੀਕ ਹੈ। ਅੱਛਾ, ਸੰਤ ਮਹਾਰਾਜ ਦੀ ਫੋਟੋ ਹੈ ਜੀ ਇਹ ਓਰੀਜਨਲ?
ਹਾਂ, ਜੋ ਕਿ ਹਾਂ ਜੋ ਕਿ ਬੱਗੀ ਖਾਨੇ ਦੇ ਵਿੱਚ ਬਹਿ ਕੇ ਆਉਂਦੇ ਸਨ।
ਠੀਕ ਹੈ ਜੀ।
ਹੁਣ ਅਸੀਂ ਤੁਹਾਨੂੰ ਕੁਝ ਸੰਤਾਂ ਬਾਰੇ ਫੋਟੋਆਂ ਦਿਖਾ ਰਹੇ ਹਾਂ। ਇਹ ਉੱਨੀ ਸੌ ਇੱਕ ਦੇ ਵਿੱਚ ਜੋ ਸੰਤਾਂ ਨੇ ਆਪ ਬੈਠ ਕੇ ਗੁਰਦੁਆਰਾ ਸਾਕਰ ਸਾਹਿਬ ਮਸਤਾਨੇ ਦੀ ਸੇਵਾ ਸ਼ੁਰੂ ਕਰਵਾਈ ਸੀ
ਉੱਨੀ ਸੌ ਇੱਕ ਦੇ ਵਿੱਚ, ਠੀਕ ਹੈ ਜੀ।
ਉੱਨੀ ਸੌ ਇੱਕ।
ਠੀਕ ਹੈ ਜੀ।
ਉਸ ਤੋਂ ਬਾਅਦ
ਜਿਹੜੀ ਇਹ ਗੁਰਦੁਆਰਾ ਉੱਨੀ ਸੌ ਇੱਕ ਦੇ ਵਿੱਚ ਬਣਿਆ ਸੀਗਾ ਜੀ।
ਹਾਂ,
ਠੀਕ ਹੈ।
ਤੇ ਇਹ ਅਠਾਰਾਂ ਸੌ ਛਿਆਹਠ ਤੇ ਉੱਨੀ ਸੌ ਸਤਾਈ ਦੀ ਇੱਕ ਤਸਵੀਰ ਆ, ਜੋ ਕਿ ਲਾਸਟ ਸਮੇਂ ਦੀ ਉਹਨਾਂ ਦੇ ਪੈਰ 'ਤੇ ਕੀੜਾ ਸੁੰਘਿਆ ਸੀ।
ਹਾਂ ਹਾਂ, ਠੀਕ ਹੈ।
ਇਹ ਉਸ ਤਰ੍ਹਾਂ ਦੀ ਤਸਵੀਰ ਆ, ਜਿਹੜੇ ਕਿ ਬੈਠਿਆਂ ਨੂੰ ਆਪਾਂ ਨੂੰ ਖੱਬੇ ਪਾਸੇ ਦਿਸਦਾ ਤੇ ਪੈਰ 'ਤੇ ਪੱਟੀ ਬੰਨੀ ਹੋਈ ਹੈ।
ਹੂੰ ਹੂੰ, ਠੀਕ ਹੈ ਜੀ।
ਇਹ ਤਸਵੀਰ ਦੁਬਾਰੇ ਅਸੀਂ ਬਹਾਦਰਪੁਰ ਲੰਗਰ ਦੀ ਦਿਖਾ ਰਹੇ ਹਾਂ, ਜੋ ਕਿ ਇੱਥੇ ਇੱਕ ਅਨੋਖੀ ਦੇਗ ਬਣੀ ਹੋਈ ਆ।
ਠੀਕ ਹੈ ਜੀ। ਅੱਛਾ, ਇਹ ਇਹ ਦੇਗ ਪਹਿਲਾਂ ਗੱਡੀ ਹੁੰਦੀ ਸੀ, ਹੁਣ ਤਾਂ ਬਾਹਰ ਕੱਢ ਕੇ ਗੈਸ ਭੱਠੀਆਂ ਲਾਤੀਆਂ ਜੀ ਥੱਲੇ ਨਾ।
ਉਸ ਦੀ ਇਹ ਨਹੀਂ, ਇਹ ਇਸ ਤਰ੍ਹਾਂ ਗੱਡੀ ਹੋਈ ਆ ਉੱਥੇ, ਹੁਣ ਵੀ ਇਹ ਹੈ ਜੀ ਇਸੇ ਤਰ੍ਹਾਂ ਹੀ ਆ।
ਨਹੀਂ, ਹੁਣ ਸਾਈਡਾਂ ਤੋਂ ਜਾਣੀ ਕਿ ਜਗ੍ਹਾ ਹੈਗੀ ਹੈ।
ਹਾਂ, ਇਹ ਅਕਾਲ ਲੰਗਰ ਗੋਸਾ ਮਸਤੂਆਣਾ ਵਿਖੇ ਸਥਾਪਿਤ ਹੈ।
ਹਾਂ।
ਉੱਨੀ ਸੌ ਤੇਈ ਦੇ ਵਿੱਚ ਗੁੱਜਰਾਂਵਾਲੇ ਤੋਂ ਤਿਆਰ ਕਰਵਾਈ ਸੀ। ਇਸ ਦੇ ਨਾਲ ਹੀ ਇੱਕ ਹੋਰ ਦੇਗ ਬਣਵਾ ਕੇ ਬੁੰਗਾ ਮਸਤੂਆਣਾ ਸਾਹਿਬ ਦਮਦਮਾ ਸਾਹਿਬ ਵਿਖੇ ਭੇਜੀ ਗਈ ਸੀ। ਸੰਤ ਅਤਰ ਸਿੰਘ ਮਹਾਰਾਜ ਨੇ। ਇਸ ਦੇਗ ਦੇ ਵਿੱਚ ਚਾਵਲ ਪਕਾਏ ਜਾਂਦੇ ਹਨ। ਇੱਕੋ ਵਾਰ ਵਿੱਚ ਚਾਵਲ ਚਾਰ ਕੁਇੰਟਲ, ਚੀਨੀ ਦੇ ਦੋ ਕੁਇੰਟਲ, ਘੀ ਦੇ ਦੋ ਟੀਨ ਅਤੇ ਪਾਣੀ ਦੇ ਅੱਸੀ ਪੀਪੇ ਇਸ ਵਿੱਚ ਪਾਏ ਜਾਂਦੇ ਹਨ। ਇੱਕ ਵਾਰ ਵਿੱਚ ਪਕਾਏ ਹੋਏ ਚਾਵਲ ਚਾਲੀ ਹਜ਼ਾਰ ਸੰਗਤ ਲਈ ਕਾਫੀ ਹੁੰਦੇ ਹਨ। ਜਿਹੜੇ ਬਹਾਦਰਪੁਰ ਆਏ ਲੰਗਰ 'ਚ ਸੰਤ ਨਾਥ ਸਿੰਘ ਬਾਬਾ ਕਿਸ਼ਨ ਸਿੰਘ ਜੀ ਤੋਂ ਪਿੱਛੋਂ ਮਹੰਤ ਸਨ, ਇਹ ਉਹਨਾਂ ਦੀ ਤਸਵੀਰ ਆ
ਠੀਕ ਹੈ ਜੀ।
ਜੋ ਕਿ ਇੱਥੇ ਬਾਅਦ 'ਚ ਜਥੇਦਾਰ ਰਹੇ ਨੇ।
ਅੱਛਾ, ਇਹ ਦੇਗ ਉਹੀ ਹੈ ਜੀ।
ਹਾਂ, ਇਹ ਗੁਰਦੁਆਰਾ ਟੂਟੀ ਗੰਢੀ, ਇਹ ਪਿੰਡ ਪੜਾਓ ਸਾਹਿਬ ਕਹਿੰਦੇ ਨੇ, ਬੜਰੁੱਖਾਂ ਪਿੰਡ ਦੀ ਫੋਟੋ ਆ, ਜਿੱਥੇ ਕਿ ਸੰਤ ਆਉਂਦੇ ਜਾਂਦੇ ਸੰਗਰੂਰ ਤੋਂ ਮਸਤੂਆਣਾ ਸਾਹਿਬ ਨੂੰ ਬਿਸਰਾ ਆਰਾਮ ਕਰਦੇ ਸਨ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇਹ ਪੜਾਓ ਸਾਹਿਬ ਗੁਰਦੁਆਰਾ ਜਿਹੜਾ ਬੜੋਖਾਂ ਪਿੰਡ ਦੇ ਵਿੱਚ ਹੈਗਾ।
ਇਹ ਪੜਾਓ ਸਾਹਿਬ ਦੇ ਗੁਰਦੁਆਰੇ ਦੀ ਪਿਛਲੀ ਫੋਟੋ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹ ਉੱਨੀ ਸੌ ਸਤਾਈ ਦੇ ਵਿੱਚ ਕੋਠੀ ਦੀ ਫੋਟੋ ਹੈ, ਜਿੱਥੇ ਸੰਤ ਸੁਰਗਵਾਸ ਹੋਣ ਤੋਂ ਬਾਅਦ ਉਹਨਾਂ ਦੀ ਸਰੀਰ ਰੱਖਿਆ ਗਿਆ ਸੀ ਆਹ ਥਾਂ 'ਤੇ।
ਅੱਛਾ, ਠੀਕ ਠੀਕ ਹੈ ਜੀ।
ਇਹ ਸੰਤਾਂ ਦੇ ਅੰਤਮ ਦਰਸ਼ਨ ਕਰਨ ਲਈ ਇਸ ਥਾਂ 'ਤੇ ਸੰਤਾਂ ਦੀ ਸਰੀਰ ਰੱਖਿਆ ਗਿਆ ਸੀ।
ਠੀਕ ਹੈ ਜੀ। ਅੱਛਾ, ਜੋਤੀ ਜੋਤ ਸਮਾਉਣ ਤੋਂ ਬਾਅਦ।
ਜੋਤੀ ਜੋਤ ਸਮਾਉਣ ਤੋਂ ਬਾਅਦ ਇਹ ਮਸਤੂਆਣਾ ਕੋਠੀ ਸਾਹਿਬ ਦੀ, ਹਾਂ ਹਾਂ ਇਹ ਕੋਠੀ ਦੀ ਫੋਟੋ ਸੀ, ਉਹਦੇ ਸਾਹਮਣੇ ਫੋਟੋ ਰੱਖੀ ਹੋਈ ਆ।
ਅੱਛਾ, ਸੰਗਰੂਰ ਤੋਂ ਜਦੋਂ ਉਰੇ ਲੈ ਕੇ ਆਏ ਸੀ ਉਦੋਂ। ਠੀਕ ਹੈ, ਕੋਠੀ ਦੇ ਸਾਹਮਣੇ ਰੱਖੇ ਹੋਏ ਨੇ। ਠੀਕ ਠੀਕ ਹੈ ਜੀ।
ਇਹਦੇ ਕੋਠੀ ਦੇ ਅੱਗੇ ਪੁਰਾਣਾ ਹੀ ਕੋਟ ਮਾਰਿਆ ਹੋਇਆ ਸੀ। ਇਹ ਉੱਨੀ ਸੌ ਸਤਾਈ ਦੀ ਫੋਟੋ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੁਰਦੁਆਰਾ ਅੰਗੀਠਾ ਸਾਹਿਬ ਦੀ ਉੱਨੀ ਸੌ ਸਤਾਈ ਤੋਂ ਬਾਅਦ ਦੀ ਤਸਵੀਰ ਆ।
ਅੱਛਾ ਜੀ, ਠੀਕ ਹੈ।
ਸਭ ਤੋਂ ਪਹਿਲੀ ਤਸਵੀਰ ਆ ਇਹ ਅੰਗੀਠਾ ਸਾਹਿਬ ਗੁਰਦੁਆਰੇ ਦੀ।
ਠੀਕ ਹੈ, ਲੰਗਰ ਵਾਲੀ ਸਾਈਡ ਦੀ ਜੀ।
ਨਹੀਂ ਜੀ ਨਹੀਂ, ਮੂਹਰੇ ਸਾਹਮਣੇ ਦੀ ਇੱਧਰੋਂ। ਇਹ ਜਦੋਂ ਆਪਾਂ ਇੱਧਰੋਂ ਜਾ ਰਹੇ ਹਾਂ ਨਾ, ਆਹ ਸਾਹਮਣੇ ਦਰਵਾਜ਼ਾ ਦਿਖਦਾ।
ਹਾਂ ਹਾਂ, ਠੀਕ ਹੈ ਜੀ, ਹਾਂ।
ਇਹ ਦੀ ਅਸੀਂ ਤੁਹਾਨੂੰ ਅਸਲੀ ਫੋਟੋ ਵੀ ਹੁਣ ਆਈ ਦੀ ਦਿਖਾਉਂਦੇ ਹਾਂ।
ਤੇ ਇਹ ਅੰਗੀਠਾ ਸਾਹਿਬ ਦੀ ਪਹਿਲਾਂ ਜਦੋਂ ਸੰਸਕਾਰ ਕਰਨ ਤੋਂ ਬਾਅਦ ਗੁਰਦੁਆਰਾ ਬਣਾਇਆ ਸੀ, ਇਹ ਉਸ ਸਮੇਂ ਅੰਗੀਠਾ ਸਾਹਿਬ ਦੀ ਤਸਵੀਰ ਆ।
ਠੀਕ ਹੈ ਜੀ, ਹਾਂ।
ਇਹ ਅੰਗੀਠਾ ਸਾਹਿਬ ਬਣਨ ਤੋਂ ਬਾਅਦ
ਅੱਛਾ ਜੀ।
ਅੰਗੀਠਾ ਸਾਹਿਬ ਦੇ ਲੰਗਰ ਵਾਲੀ ਸਾਈਡ ਤੇ ਇਹ ਗੁਰਦੁਆਰਾ ਸਾਹਿਬ ਦੀ ਫੋਟੋ ਆ, ਜੋ ਕਿ ਮਹਿਮੂਮ ਜਥਾ ਉਸ ਟਾਈਮ ਇੱਥੇ ਮੌਜੂਦ ਸੀ। ਤੇ ਆਹ ਜਿਹੜੀ ਫੋਟੋ ਦੀਂਹਦੀ ਆ ਵਿਚਾਲੇ ਸੰਤ ਆਸਾ ਸਿੰਘ ਜੀ ਦੀ ਫੋਟੋ ਆ, ਜੋ ਕਿ ਇੱਥੇ ਕਿ ਪ੍ਰਬੰਧਕ ਸਨ ਸਭ ਤੋਂ ਪਹਿਲਾਂ।
ਅੱਛਾ ਜੀ। ਠੀਕ ਹੈ ਜੀ।
ਸੰਤ ਅਤਰ ਸਿੰਘ ਜੀ ਮਹਾਰਾਜ ਦੇ ਨਾਲ ਸ਼੍ਰੀਮਾਨ ਸੰਤ ਤੇਜਾ ਸਿੰਘ ਜੀ ਮਹਾਰਾਜ, M A L L B Punjab, M A M A Harvard America, ਜੋ ਕਿ ਸੰਤਾਂ ਦੇ ਨਾਲ ਰਹੇ ਨੇ।
ਅੱਛਾ ਜੀ। ਠੀਕ ਹੈ ਜੀ।
ਇਹ ਸੰਤ ਤੇਜਾ ਸਿੰਘ ਨੇ ਇਹਨਾਂ ਦੀ ਜੀਵਨ ਕਥਾ ਲਿਖੀ ਹੈ, ਜੋ ਕਿ ਅੱਜ ਕੱਲ੍ਹ ਚੱਲ ਰਹੀ ਹੈ।
ਠੀਕ ਹੈ, ਇਹਨਾਂ ਨੇ ਲਿਖਿਆ ਜੀ ਸੰਤ ਮਹਾਰਾਜ।
ਇਹਨਾਂ ਨੇ ਸੰਤ ਤੇਜਾ ਸਿੰਘ ਨੇ ਸੰਤਾਂ ਦਾ ਜੀਵਨ ਲਿਖਿਆ ਔਰ ਇਹਨਾਂ ਦੇ ਨਾਲ ਹੀ ਸੰਤਾਂ ਦੇ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਭਾਈ ਨਾਰਾਇਣ ਸਿੰਘ ਦੀ ਲਿਖੀ ਹੋਈ ਆ ਸੰਤਾਂ ਦਾ ਜੀਵਨ, ਉਹ ਵੀ ਇਸ ਤਰ੍ਹਾਂ ਹੀ ਆ।
ਹੂੰ। ਠੀਕ ਹੈ ਜੀ।
ਤੇ ਹੋਰ ਹੁਣ ਉਸ ਤੋਂ ਬਾਅਦ ਬਹੁਤ ਗੁਰਸਿੱਖਾਂ ਨੇ ਸੰਤਾਂ ਦੇ ਜੀਵਨ ਬਾਰੇ ਲਿਖਿਆ, ਜੋ ਕਿ ਅੱਜ ਕੱਲ੍ਹ ਪੰਦਰਾਂ ਸੌ ਕਿਤਾਬਾਂ ਛਪ ਚੁੱਕੀਆਂ ਨੇ। ਸੰਤ ਅਤਰ ਸਿੰਘ ਜੀ ਦੇ ਸੁਰਗਵਾਸ ਹੋਣ ਤੋਂ ਬਾਅਦ ਜਿਹੜਾ ਮਾਤਾ ਦਾ ਗੁਰਦੁਆਰਾ ਸੀ, ਉਹ ਇੱਕ ਦਸ ਕੁ ਫੁੱਟ ਲੰਬਾ ਚੌੜਾ ਕਮਰਾ ਜਿਹਾ ਬਣਿਆ ਹੋਇਆ ਸੀ।
ਠੀਕ ਹੈ ਜੀ।
ਉਸ ਥਾਂ 'ਤੇ ਇਹ ਬਾਬਾ ਕਿਸ਼ਨ ਸਿੰਘ ਜੀ ਤੇ ਇਹ ਉਹਨਾਂ ਦੇ ਨਾਲ ਉਹਨਾਂ ਦੇ ਇਹ ਸੇਵਕ ਖੜ੍ਹੇ ਨੇ।
ਠੀਕ ਹੈ ਜੀ।
ਤੇ ਆਹ ਸਰਦਾਰ ਬੱਗਾ ਸਿੰਘ ਦੀ ਤਸਵੀਰ ਆ, ਜੋ ਕਿ ਇੱਥੇ ਗੁਰਦੁਆਰਾ ਸਾਹਿਬ ਇਹਨਾਂ ਨੇ ਬਣਵਾਇਆ। ਇਹ ਸੰਤ ਬਾਬਾ ਕਿਸ਼ਨ ਸਿੰਘ ਜੀ ਜਿਹੜੇ ਕਿ ਸੰਤਾਂ ਤੋਂ ਬਾਅਦ ਪੱਗ ਮਿਲੀ ਸੀ, ਇਹਨਾਂ ਨੇ ਮਾਤਾ ਭੋਲੀ ਜੀ ਦਾ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ। ਇਹ ਨੀਂਹ ਪੱਥਰ ਰੱਖਣ ਦੀ ਤਸਵੀਰ ਆ।
ਠੀਕ ਹੈ ਜੀ।
ਇਹ ਦੂਜੀ ਤਸਵੀਰ ਆ, ਜੋ ਕਿ ਇਹ ਗੁਰਦੁਆਰੇ ਦਾ ਸੰਤਾਂ ਨੇ ਜੋ ਨੀਂਹ ਪੱਥਰ ਇੱਟ ਧਰੀ ਆ, ਇਹ ਉਸ ਸਮੇਂ ਦੀ ਆ।
ਅੱਛਾ। ਹਾਂ।
ਇਹ ਬੱਠਲ ਪਿਆ ਮਿੱਟੀ ਦਾ ਤੇ ਇਹ ਇੱਟ ਲਾ ਰਹੇ ਨੇ। ਅਤਰ ਸਿੰਘ ਜੀ ਮਹਾਰਾਜ ਦੀ ਕਠਿਨ ਤਪੱਸਿਆ
ਹਾਂਜੀ।
ਪਿੰਡ ਘਨੋਹਾ, ਜ਼ਿਲ੍ਹਾ ਰਾਵਲਪਿੰਡੀ ਵਿੱਚ ਆਪਣੇ ਤਿੰਨ ਕਠਿਨ ਤਪ ਚਾਲੀ ਦਿਨ, ਛੇ ਮਹੀਨੇ ਤੇ ਇੱਕ ਸਾਲ ਦੇ ਕੀਤੇ। ਵਾਰੀ ਵਾਰੀ ਇਹ ਤਿੰਨੇ ਪਿੰਡ ਘਨੋਹਾ, ਜ਼ਿਲ੍ਹਾ ਰਾਵਲਪਿੰਡੀ 'ਚ ਤਪ ਕੀਤੇ।
ਹੂੰ। ਠੀਕ ਹੈ ਜੀ।
ਜੀਵਨ ਲਿਖਿਆ ਸੰਤ ਤੇਜਾ ਸਿੰਘ ਨੇ। ਸੰਤ ਸਿੰਘ ਦੇ ਜੀਵਨ ਲਿਖਣ ਵੇਲੇ।
ਠੀਕ ਹੈ।
ਅੱਛਾ ਜੀ।
ਇਹ ਉਹਨਾਂ ਦੀ ਤਸਵੀਰ ਆ, ਸ੍ਰੀ ਮਾਨ ਸੰਤ ਅਤਰ ਸਿੰਘ ਜੀ ਦੀ ਤਸਵੀਰ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਤਸਵੀਰ ਆ। ਕੱਲੀ ਕੱਲੀ ਲਈ ਚੱਲਿਓ।
ਹਾਂ, ਕੋਈ ਨਹੀਂ ਜੀ, ਠੀਕ ਹੈ। ਹਾਂ, ਇਹ ਅਲੱਗ ਅਲੱਗ ਯਾਨੀ ਕਿ ਕੋਈ ਕਲਰ ਦੇ ਵਿੱਚ ਬਾਅਦ 'ਚ ਤਿਆਰ ਕਰਵਾਈਆਂ ਹੋਈਆਂ ਨੇ ਨਾ?
ਹਾਂਜੀ।
ਹੂੰ। ਅੱਛਾ, ਇਹ ਤੇ ਉਹਨਾਂ ਦੇ ਓਰੀਜਨਲ ਲੱਗਦੀ ਹੈਗੀ।
ਹਾਂ, ਇਹਦੀ ਨਾਲ ਫੋਟੋ ਆ ਇਹ।
ਹਾਂ, ਇਹ ਤੇ ਅਸਲੀ ਫੋਟੋ ਲੱਗ ਰਹੀ ਉਹਨਾਂ ਦੀ।
ਤੇ ਹਾਂ, ਤੇ।
ਠੀਕ ਹੈ ਜੀ।